ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਸੋਚ ਅਗਾਂਹ ਵਧੂ ਸੀ, ਵਪਾਰਕ ਸੀ, ਹੋਰ ਸੀ। ਪਾਰਟੀ ਨੂੰ ਚਲਾਉਣ ਵਾਲੀ ਉਹਨਾਂ ਦੀ ਸੋਚ ਬਹੁਤੀ ਵਧੀਆ ਨਹੀਂ ਸੀ। ਅਸੀਂ ਲੋਕ ਮਿਲਣ ਵੀ ਜਾਂਦੇ ਸੀ ਨਾ, ਬਾਹਰ ਖੜਾਏ ਹੁੰਦੇ ਸੀ ਗਨਮੈਨ, ਕੂਹਣੀਆਂ ਲੈ ਕੇ ਐ ਮਾਰਦੇ ਸੀ, ਐ ਐ ਲੰਘਣ ਨਹੀਂ ਦਿੰਦੇ ਸੀ ਕਿਸੇ ਨੂੰ, ਬਲਕਿ ਬੇਇੱਜ਼ਤੀ ਕਰਦੇ ਸੀ। ਹਾਲਾਂਕਿ ਸੁਖਬੀਰ ਸਿੰਘ ਬਾਦਲ 'ਚ ਹੋਰ ਬੜੀਆਂ ਸਿਫਤਾਂ ਨੇ, ਉਹ ਜਾਣਦਾ ਦਲੇਰ ਹੈ, ਕੰਮ ਖਰਚਾ ਦੂਜਾ ਤੀਜਾ ਉਹ ਵਧੀਆ ਕਰ ਲੈਂਦੇ ਆ, ਪਰ ਕਈ ਚੀਜ਼ਾਂ ਨੁਕਸ ਨੇ, ਉਹ ਨੁਕਸ ਦੂਰ ਹੋਏ ਨਹੀਂ ਜਾਂ ਜਿਵੇਂ ਕਹਿ ਲਓ ਵੀ ਨਹੀਂ ਹੋ ਸਕੇ। ਪਰ ਇਹਦੇ 'ਚ ਇਹ ਨਹੀਂ ਹੈ ਵੀ ਉਹਨਾਂ ਕੱਲਿਆਂ ਦਾ ਕਸੂਰ ਆ।
ਤੁਸੀਂ ਇਹ ਮੰਨਦੇ ਹੋ? ਹੁਣ ਸੁਖਬੀਰ ਬਾਦਲ ਕਹਿੰਦੇ ਝੁੰਦਾ ਕਮੇਟੀ 2022 ਤੋਂ ਕਹਿ ਰਹੀ ਹੈ ਬਾਦਲ ਨੂੰ ਹਟਾ ਦਿਓ। ਸੁਖਬੀਰ ਬਾਦਲ ਈਗੋ ਇਸ਼ੂ ਬਣਾ ਕੇ ਬੈਠਾ, ਪ੍ਰੈਸਟੀਜ ਇਸ਼ੂ, ਮੈਂ ਦਾ ਵਿਸ਼ਾ, ਮੈਂ ਨਹੀਂ ਹਟਦਾ।
punjabi ਦਾ ਇੱਕ ਕਹਾਣਾ ਵੀ ਇਕੱਲੀ ਔਰਤ ਤਾਂ ਵਿਚਾਰੀ ਉਹ ਟਾਈਮ ਕੱਟ ਲੈਂਦੀ ਹੈ, ਪਰ ਜਿਹੜੇ ਦੂਜੇ ਹੁੰਦੇ ਉਹ ਕੱਟਣ ਨਹੀਂ ਦਿੰਦੇ।
ਤਾਂ ਕਹੋ ਰੰਡੀ ਦਾ ਰੰਡੇਪਾ ਕੱਟ ਲੈਂਦੀ ਹੈ।
ਇਹ ਆਪਣੇ ਮੂੰਹ ਚੋਂ ਚੰਗੀਆਂ ਨਹੀਂ ਲੱਗਦੀਆਂ।
ਨਹੀਂ ਨਹੀਂ, ਇਹਦਾ ਅਖਾਣ ਹੈ, ਆਪਾਂ ਕਿਹੜਾ ਕਿਸੇ ਨੂੰ ਉਹ ਕਹਿ ਰਹੇ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਡੇ ਲੀਡਰ ਸਾਥੀ,
ਸਲਾਹਕਾਰ ਕਹਿ ਲਓ, ਮਾੜੇ ਸਲਾਹਕਾਰ,
ਕਦੇ ਕੋਈ ਜੇਲ੍ਹ ਨਹੀਂ ਕੱਟੀ, ਕਦੇ ਸ਼੍ਰੋਮਣੀ ਅਕਾਲੀ ਦਲ ਬਾਬਤ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਦੇਣ ਨਹੀਂ ਹੈ।
ਡੱਕਾ ਨਹੀਂ ਤੋੜਿਆ। ਸਿੱਧਾ ਦੱਸੋ,
ਕਦ ਕਹਿਣਗੇ ਵੀ ਸੁਖਬੀਰ ਸਿੰਘ ਬਾਦਲ ਪਰੇ ਕਰ ਦੋ।
ਬਾਦਲ ਹੰਕਾਰੀ ਹੈ? ਸਿੱਧਾ ਦੱਸੋ।
ਦੇਖੋ, ਹੰਕਾਰ ਦਾ ਲਫ਼ਜ਼ ਜਦੋਂ ਚੜ੍ਹਾਈ ਸੀਗੀ ਉਦੋਂ ਹੋਣਾ ਹੀ ਹੈ, ਤਾਂ ਹੀ ਉਹ ਕੂਹਣੀਆਂ ਵੱਜਦੀਆਂ ਸੀ, ਤਾਂ ਹੀ ਉਹ ਵੱਡੇ ਬੰਦਿਆਂ ਨੂੰ ਵੀ ਤੂੰ ਕਹਿ ਕੇ ਬੁਲਾਉਂਦੇ ਸੀ।
ਹਾਂ,
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਇੱਕ ਜਿਹੜੀ ਜ਼ਰੂਰ ਮੈਂ ਕਹਿਣਾ ਵੀ ਜਿੱਥੇ ਉਹਨਾਂ ਦੀ ਸੋਚ ਅਗਾਂਹ ਵਧੂ ਸੀ, ਵਪਾਰਕ ਸੀ, ਹੋਰ ਸੀ, ਪਾਰਟੀ ਨੂੰ ਚਲਾਉਣ ਵਾਲੀ ਉਹਨਾਂ ਦੀ ਸੋਚ ਬਹੁਤੀ ਵਧੀਆ ਨਹੀਂ ਸੀ। ਉਹਦਾ ਕਾਰਨ ਕੀ ਸੀ ਵੀ ਜਦੋਂ ਅਸੀਂ ਲੋਕ ਮਿਲਣ ਵੀ ਜਾਂਦੇ ਸੀ ਨਾ, ਅਸੀਂ ਜਾਂਦੇ ਸੀ, ਉਹਨਾਂ ਦੇ ਬਾਹਰ ਖੜਾਏ ਹੁੰਦੇ ਸੀ ਗਨਮੈਨ ਤੇ ਬੜੇ ਬੜੇ ਵੱਡੇ ਉਹ ਲੈ ਕੇ, ਉਹ ਕੂਹਣੀਆਂ ਲੈ ਕੇ ਐ ਮਾਰਦੇ ਸੀ, ਐ ਐ ਲੰਘਣ ਨਹੀਂ ਦਿੰਦੇ ਸੀ ਕਿਸੇ ਨੂੰ। ਉਹ ਨਹੀਂ ਕਰਦੇ ਸੀ, ਬਲਕਿ ਬੇਇੱਜ਼ਤੀ ਕਰਦੇ ਸੀ। ਮਿਲਣ ਜਾਣ ਵਾਲੇ ਹਲ ਮਿਲ ਕੇ।
ਇਹ ਜਿਹੜੀ ਤੁਸੀਂ ਚੀਜ਼ ਕਹਿ ਰਹੇ ਹੋ ਨਾ, ਇਹ 9 ਸੈਕਟਰ ਸੁਖਬੀਰ ਬਾਦਲ ਦੀ ਕੋਠੀ ਤੇ ਮੈਂ ਖੁਦ ਦੇਖੀ ਹੋਈ ਹੈ, ਮੈਨੂੰ ਇੱਕ ਵਾਰੀ ਜਾਣ ਦਾ ਮੌਕਾ ਮਿਲਿਆ।
ਹਾਂਜੀ, ਜੇ ਤੁਸੀਂ ਦੇਖੀ ਹੋਊ ਤਾਂ ਠੀਕ ਹੈ, ਮੈਂ ਤਾਂ ਭੁਗਤੀ ਹੋਈ ਹੈ।
ਮੈਂ ਉਸ ਪੁਲਿਸ ਅਫਸਰ ਦਾ ਨਾਮ ਹੀ ਲੈ ਦਾਂਗਾ ਤੁਹਾਨੂੰ।
ਇੱਕ
ਨਹੀਂ ਨਹੀਂ, ਜਿਹੜਾ ਖੜਿਆ ਹੋਇਆ ਸੀ ਡਿਊਟੀ ਤੇ ਉਦਣ, ਉਹ ਮੋਹਾਲੀ ਚ ਐਸਐਸਪੀ ਵੀ ਰਹਿ ਕੇ ਗਿਆ।
ਥੋੜਾ ਸੀ। ਪਤਾ ਨਹੀਂ ਕਿਉਂ ਉਹ, ਪਤਾ ਨਹੀਂ ਇਹਨਾਂ ਨੂੰ ਇਹ ਕਿਉਂ ਸੀ ਵੀ ਜੇ ਬੰਦੇ ਮਿਲ ਲੈਣਗੇ ਤਾਂ ਕੀ ਹਰਜ ਆਊ। ਦੂਜੀ ਗੱਲ, ਜੇ ਇਹਨਾਂ ਨੇ ਟਾਈਮ ਰੱਖਿਆ 11, ਬਹੁਤ ਵਾਰੀ, ਜੇ ਤੁਹਾਨੂੰ 11 ਵਜੇ ਦਾ ਟਾਈਮ ਰੱਖਿਆ ਤਾਂ ਇਹਨਾਂ ਨੇ 2 ਵਜੇ ਤੋਂ ਪਹਿਲਾਂ ਨਹੀਂ ਮਿਲਣਾ।
ਅੱਛਾ, ਤੁਹਾਨੂੰ ਵੀ ਵੱਜੀਆਂ ਕੂਹਣੀਆਂ
ਇਹ ਚਾਹੀਦਾ ਕਿ 10:45 ਮਿਲੇ।
ਹਾਂ, ਇਹ ਚੀਜ਼ ਬਾਦਲ ਸਾਹਿਬ 'ਚ ਸੀਗੀ, ਹਾਂ,
ਬਾਦਲ ਸੀਗੀ ਇਹ। 11 ਵਜੇ ਆ ਜਾਓ, ਉਹ 5 ਮਿੰਟ ਪਹਿਲਾਂ ਆ ਜਾਂਦੇ ਸੀ। ਲੋਕ ਸੋਚਦੇ ਸੀ ਵੀ ਹਲੇ ਆਏ ਨਹੀਂ ਹੋਣੇ, ਸਰਦੀਆਂ ਨੇ, ਨਹੀਂ, ਉਹ ਪਹਿਲਾਂ ਖੜੇ ਹੁੰਦੇ ਸੀ। ਉਹਨਾਂ ਦਾ ਕੰਮ ਕਰਨ ਦਾ ਢੰਗ ਉਹ ਸੀ। ਹਾਲਾਂਕਿ ਸੁਖਬੀਰ ਸਿੰਘ ਬਾਦਲ 'ਚ ਹੋਰ ਬੜੀਆਂ ਸਿਫਤਾਂ ਨੇ, ਉਹ ਜਾਣਦਾ ਦਲੇਰ ਹੈ, ਕੰਮ ਖਰਚਾ ਦੂਜਾ ਤੀਜਾ ਉਹ ਵਧੀਆ ਕਰ ਲੈਂਦੇ ਆ, ਪਰ ਕਈ ਚੀਜ਼ਾਂ ਨੁਕਸ ਨੇ, ਉਹ ਨੁਕਸ ਦੂਰ ਹੋਏ ਨਹੀਂ ਜਾਂ ਜਿਵੇਂ ਕਹਿ ਲਓ ਵੀ ਨਹੀਂ ਹੋ ਸਕੇ।
ਪਰ ਇਹਦੇ 'ਚ ਇਹ ਨਹੀਂ ਹੈ ਵੀ ਉਹਨਾਂ ਕੱਲਿਆਂ ਦਾ ਕਸੂਰ ਆ।
ਪ੍ਰੈਸਟੀਜ ਤੁਸੀਂ ਇਹ ਮੰਨਦੇ ਹੋ? ਹੁਣ ਸੁਖਬੀਰ ਬਾਦਲ ਕਹਿੰਦੇ ਝੁੰਦਾ ਕਮੇਟੀ 2022 ਤੋਂ ਕਹਿ ਰਹੀ ਹੈ ਬਾਦਲ ਨੂੰ ਹਟਾ ਦਿਓ। ਸੁਖਬੀਰ ਬਾਦਲ ਈਗੋ ਇਸ਼ੂ ਬਣਾ ਕੇ ਬੈਠਾ, ਪ੍ਰੈਸਟੀਜ ਇਸ਼ੂ, ਮੈਂ ਦਾ ਵਿਸ਼ਾ, ਮੈਂ ਨਹੀਂ ਹਟਦਾ।
ਦੇਖੋ, ਮੈਂ ਦੱਸਦਾ ਤੁਹਾਨੂੰ, ਇੱਕ punjabi ਦਾ ਇੱਕ ਕਹਾਣਾ ਵੀ ਇਕੱਲੀ ਔਰਤ ਤਾਂ ਵਿਚਾਰੀ ਉਹ ਟਾਈਮ ਕੱਟ ਲੈਂਦੀ ਹੈ, ਪਰ ਜਿਹੜੇ ਦੂਜੇ ਹੁੰਦੇ ਉਹ ਕੱਟਣ ਨਹੀਂ ਦਿੰਦੇ, ਹਨਾ?
ਸਿੱਧਾ ਕਹੋ, ਰੰਡੀ ਦਾ ਰੰਡੇਪਾ ਕੱਟ ਲੈਂਦੀ ਹੈ।
ਇਹ ਆਪਣੇ ਮੂੰਹ ਚੋਂ ਚੰਗੀਆਂ ਨਹੀਂ ਲੱਗਦੀਆਂ।
ਨਹੀਂ ਨਹੀਂ, ਇਹਦਾ ਅਖਾਣ ਹੈ, ਆਪਾਂ ਕਿਹੜਾ ਕਿਸੇ ਨੂੰ ਉਹ ਕਹਿ ਰਹੇ ਹਾਂ।
ਹਾਂ, ਜਿਹੜੇ ਇਹਨਾਂ ਦੇ ਸਾਥੀ ਨਾਲ ਬੈਠੇ ਆ, ਉਹਨਾਂ ਨੇ ਵੀ ਕਿਸੇ ਕਈ ਬੰਦੇ ਇਹੋ ਜਿਹੇ ਨੇ ਸਾਥੀ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਡੇ ਲੀਡਰ ਸਾਥੀ,
ਸਲਾਹਕਾਰ ਕਹਿ ਲਓ, ਮਾੜੇ ਸਲਾਹਕਾਰ,
ਕਦੇ ਕੋਈ ਜੇਲ੍ਹ ਨਹੀਂ ਕੱਟੀ, ਕਦੇ ਸ਼੍ਰੋਮਣੀ ਅਕਾਲੀ ਦਲ ਬਾਬਤ ਉਹਨਾਂ ਦਾ ਕੋਈ ਕਿਸੇ ਕਿਸਮ ਦਾ ਦੇਣ ਨਹੀਂ ਹੈ, ਕੋਈ ਉਹਨਾਂ ਦਾ ਕੋਈ ਉਹ ਮਤਲਬ ਕੁਰਬਾਨੀ ਨਹੀਂ ਹੈ, ਕਿਸੇ ਉਹ ਨਹੀਂ ਹੈ, ਪਰ ਉਹ ਵਧੀਆ ਪੋਸਟਾਂ ਦੇ ਵਜ਼ੀਰ ਵਗੈਰਾ ਹੋਰ ਦੂਜੇ ਤੀਜਾ ਰਹੇ।
ਡੱਕਾ ਨਹੀਂ ਤੋੜਿਆ, ਸਿੱਧਾ ਦੱਸੋ,
ਕਦ ਕਹਿਣਗੇ ਵੀ ਸੁਖਬੀਰ ਸਿੰਘ ਬਾਦਲ ਪਰੇ ਕਰ ਦੋ।
ਸੁਖਬੀਰ ਬਾਦਲ ਹੰਕਾਰੀ ਹੈ? ਸਿੱਧਾ ਦੱਸੋ।
ਦੇਖੋ, ਹੰਕਾਰ ਦਾ ਲਫ਼ਜ਼ ਕਹਿਣਾ ਅੱਜ ਦੀ ਡੇਟ ਵਿੱਚ, ਅੱਜ ਦੀ ਡੇਟ ਵਿੱਚ ਤਾਂ ਨਹੀਂ ਮੈਂ ਕਹਿ ਸਕਦਾ।
ਆਕੜ ਹੈ
ਅੱਜ ਦੀ ਡੇਟ ਵਿੱਚ ਚੜ੍ਹਤ ਜਦੋਂ ਚੜ੍ਹਾਈ ਸੀਗੀ ਉਦੋਂ ਹੋਣਾ ਹੀ ਹੈ, ਤਾਂ ਹੀ ਉਹ ਕੂਹਣੀਆਂ ਵੱਜਦੀਆਂ ਸੀ।
ਉਹਨਾਂ ਦਿਨਾਂ 'ਚ ਜਦੋਂ ਠੀਕ ਹੈ।
ਉਦੋਂ ਹੋਣਾ ਹੀ ਆ, ਤਾਂ ਹੀ ਉਹ ਵੱਡੇ ਬੰਦਿਆਂ ਨੂੰ ਵੀ ਤੂੰ ਕਹਿ ਕੇ ਬੁਲਾਉਂਦੇ ਸੀ।